ਸਾਥੀਓ, ਇਸ ਸਮੇਂ ਅਸੀਂ Nawanshahr ਦੀ ਦਾਣਾ ਮੰਡੀ ਦੇ ਵਿੱਚ ਮੌਜੂਦ ਹਾਂ। ਹੋਲਸੇਲ ਦੀ ਦੁਕਾਨ ਹੈ, ਉੱਥੇ ਮੌਜੂਦ ਹੈ। ਔਰ ਇੱਥੇ ਕੱਲ ਰਾਤ, ਵੈਸੇ ਅੱਜ ਤੜਕੇ ਹੀ ਗੱਲ ਕਰ ਲਈਏ, ਚਾਰ ਸਾਢੇ ਚਾਰ ਵਜੇ ਦੇ ਕਰੀਬ ਚੋਰ ਆਉਂਦੇ ਆ, ਐਦਾਂ ਦੇ ਬਾਰਦਾਨੇ ਲੈ ਕੇ, ਐਦਾਂ ਦੇ ਥੈਲੇ ਲੈ ਕੇ ਆਉਂਦੇ ਆ ਔਰ ਦੁਕਾਨ ਦੇ ਅੰਦਰ ਜਾ ਕੇ ਬਿਲਕੁਲ ਜਿਹੜੀਆਂ ਸਿਲੈਕਟਡ ਆਈਟਮਸ ਨੇ, ਜਿਹੜੀਆਂ ਮਹਿੰਗੀਆਂ ਆਈਟਮਸ ਨੇ, ਚ- ਜਿਵੇਂ ਕਿ ਬਦਾਮ, ਕਾਜੂ, ਡਰਾਈ ਫਰੂਟਸ ਨੇ। ਹਾਲਾਂਕਿ ਜਿਹੜਾ ਟੋਟਾ ਆ ਕਾਜੂ, ਉਹ ਨਹੀਂ ਲੈ ਕੇ ਜਾਂਦੇ, ਜਿਹੜਾ ਕਾਜੂ ਹੈ, ਪਿਓਰ ਕਾਜੂ ਹੈ, ਬਦਾਮ ਹੈ, ਉਹਨਾਂ ਨੂੰ ਲੈ ਜਾਂਦੇ ਔਰ ਸਿਲੈਕਟਡ ਆਈਟਮਾਂ ਹੀ ਸਾਰੀਆਂ ਲੈ ਕੇ ਜਾਂਦੇ। ਜਿਵੇਂ ਕਿ ਉਹਨਾਂ ਨੇ ਪਹਿਲਾਂ ਪਲਾਨ ਕੀਤਾ ਹੁੰਦਾ, ਪਹਿਲਾਂ ਆਰਡਰ ਲਿਖ ਲਿਆ ਹੁੰਦਾ ਕਿ ਕਿਹਨੂੰ ਭੁਗਤਾਉਣਾ, ਔਰ ਉਸ ਤੋਂ ਬਾਅਦ ਇੱਥੋਂ ਸਿਲੈਕਟ ਆਈਟਮਾਂ ਜਿਹੜੀਆਂ ਚੁਣ ਚੁਣ ਕੇ ਅ, ਜਿਹੜੇ ਚੋਰ ਆ ਉਹ ਲੈ ਕੇ ਜਾਂਦੇ ਆ।
ਕਾਜੂ ਸੀਗਾ ਜੀ, ਸੌਗੀ ਵੀ ਸੀਗੀ।
ਆ ਕਾਜੂ ਟੋਟਾ ਛੱਡ ਕੇ?
ਕਾਜੂ ਟੋਟਾ ਨਹੀਂ ਲੈ ਗਏ, ਸਾਬਤ ਲੈ ਗਏ।
ਮੋਸਟ ਡਿਮਾਂਡਿੰਗ।
ਹਾਂਜੀ, ਇੱਥੇ ਦੇਗੀ ਮਿਰਚ ਪੂਰੇ ਖਾਨਾ ਭਰਿਆ ਹੋਇਆ ਸੀ ਐਮਡੀਐਚ ਦਾ, ਦਸ ਕੁ ਕਿਲੋ ਦੇਗੀ ਲੈ ਗਏ ਜੀ। ਇੱਥੇ ਜੀਰਾ ਸੀਗਾ ਕਿਲੋ ਵਾਲੀ ਪੈਕਿੰਗ, ਦਸ ਪੈਕਟ ਉਹ ਲੈ ਗਏ ਜੀ। ਉੱਪਰ ਦੇਸੀ ਘਿਓ ਦਾ ਰੈਕ ਸੀ ਪੰਜ ਕਿਲੋ ਵਾਲਾ, ਉਹ ਵੀ ਖਾਲੀ ਕਰਤਾ ਉਹਨਾਂ ਨੇ।
ਅੱਛਾ ਉਹ ਚ ਕਿੰਨੇ ਸੀਗੇ ਜੀ?
ਉਹ ਚ ਤਿੰਨ ਡੱਬੇ ਲੱਗੇ ਹੋਏ ਸੀਗੇ ਜੀ, ਇੱਕ ਬਾਹਰ ਕਾਊਂਟਰ ਤੋਂ ਚੱਕਿਆ, ਤਿੰਨ ਇੱਥੋਂ ਚੱਕੇ।
ਠੀਕ ਹੈ ਜੀ। ਜਿਹੜੀ ਮੈਨੂੰ ਮੇਨ ਲੱਗਦੀ ਹੈ ਕਿ ਜਿਵੇਂ ਸ਼ਟਰ ਦੇ ਅੰਦਰ ਤੁਹਾਡੇ ਨਾਲ ਸੈਂਟਰ ਲੌਕ ਨਹੀਂ ਲੱਗਾ ਸੀ, ਉਹਨਾਂ ਦੁਕਾਨਾਂ ਨੂੰ ਜ਼ਿਆਦਾ ਨਿਸ਼ਾਨਾ ਬਣਾ ਰਹੇ ਆ।
ਲੱਗਾ। ਮੇਰੇ ਕੋਲ ਸੈਂਟਰ ਲੌਕ ਨਹੀਂ ਲੱਗਾ ਹੋਇਆ ਸੀ, ਲੌਕ ਸੀਗੇ ਨਾਰਮਲ ਉਹਨਾਂ ਨੇ।